ਅੱਜ ਦਾ ਪ੍ਰੋਗਰਾਮ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ ਸਬ ਕਮੇਟੀ ਨਾਲ ਹੋਣ ਵਾਲੀਆਂ ਕੱਲ੍ਹ ਨੂੰ ਮੀਟਿੰਗਾਂ ਬਾਰੇ, ਜੋ ਮੀਟਿੰਗਾਂ ਸੱਤ ਬਾਰਾਂ ਦੋ ਹਜ਼ਾਰ ਤੇਈ ਨੂੰ ਪੰਜਾਬ ਸਰਕਾਰ ਵੱਲੋਂ ਅਨਾਉਂਸ ਕੀਤੀਆਂ ਗਈਆਂ ਸੀਗੀਆਂ ਕਿ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਲੈ ਕੇ ਚਾਰ ਪ੍ਰਮੁੱਖ ਜਥੇਬੰਦੀਆਂ ਨੂੰ ਸਬ ਕਮੇਟੀ ਦੇ ਨਾਲ ਮੀਟਿੰਗ ਸੀ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਸੀ, ਜਿਸ ਨੂੰ ਅੱਜ ਛੇ ਤਰੀਕ ਨੂੰ ਆ ਜਿਹੜੀ ਕਿਸੇ ਵਿਸ਼ੇਸ਼ ਕਾਰਨਾਂ ਕਰਕੇ ਆ ਜਿਹੜਾ ਰੁਝੇਵਿਆਂ ਕਰਕੇ ਸਰਕਾਰ ਦਿਆਂ ਕਰਕੇ ਉਹ ਮੁਲਤਵੀ ਆ ਜਿਹੜੀ ਉਹ ਕਰ ਦਿੱਤੀ ਗਈ ਆ। ਉਸ ਦੇ ਵਿੱਚ ਮੁੱਖ ਕਾਰਨ ਉਹਨਾਂ ਨੇ ਆਪਣੇ ਜਿਹੜੇ ਕੈਬਨਿਟ ਨੇ ਮੰਤਰੀ ਨੇਗੇ ਉਹਨਾਂ ਦੇ ਮੁੱਖ ਰੁਝੇਵਿਆਂ ਨੂੰ ਆ ਜਿਹੜਾ ਕਾਰਨ ਦੱਸ ਕੇ ਜਿਹੜੀ ਮੀਟਿੰਗ ਆ ਗਈ ਇਹ ਮੁਲਤਵੀ ਕਰ ਦਿੱਤੀ ਗਈ ਆ। ਇਸ ਤੋਂ ਬਾਅਦ ਜਥੇਬੰਦੀ ਦੇ ਆਗੂਆਂ ਦੇ ਨਾਲ ਇਸ ਸੰਬੰਧ ਵਿੱਚ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਮੀਟਿੰਗ ਨੂੰ ਰੱਦ ਹੋਣ ਦੇ ਉੱਤੇ ਬੜੀ ਨਿਰਾਸ਼ਾ ਜਿਹੜੀ ਤੇ ਸਰਕਾਰ ਖਿਲਾਫ ਆਪਣਾ ਰੋਸ ਆ ਜਿਹੜਾ ਉਹ ਜ਼ਾਹਰ ਕੀਤਾ। ਜਸਬੀਰ ਤਲਵਾੜਾ ਜੀ ਨੇ ਜਦੋਂ ਇਸ ਬਾਰੇ ਗੱਲ ਕੀਤੀ ਗਈ ਹੈ ਤਾਂ ਉਹਨਾਂ ਨੇ ਸਰਕਾਰ ਦੇ ਜਿਹੜੇ ਅੰਦੇਸ਼ੇ ਸੀਗੇ ਉਹ ਕੱਲ੍ਹ ਜੋ ਮੀਟਿੰਗ ਪੰਜ ਤਰੀਕ ਨੂੰ ਆ ਜਿਹੜੀ ਪੀ ਐਮ ਐਸ ਯੂ ਦੇ ਨਾਲ ਹੋਈ ਸੀਗੀ, ਉਸ ਤੋਂ ਹੀ ਜਿਹੜੇ ਸਾਫ਼ ਸੰਕੇਤ ਸੀਗੇ ਜਿਹੜੇ ਆ ਗਏ ਸੀਗੇ ਕਿ ਸਰਕਾਰ ਦੇ ਜਿਹੜੇ ਮੀਟਿੰਗ ਹੈ ਇਹ ਸੱਤ ਤਰੀਕ ਦੀ ਮੁਲਤਵੀ ਹੋਣ ਦੇ ਜਿਹੜੇ ਸੰਭਾਵਨਾਵਾਂ ਸੀ ਜਿਹੜੀਆਂ ਲੱਗ ਰਹੀਆਂ ਸੀਗੀਆਂ, ਤੇ ਉਸੇ ਦੇ ਸੰਬੰਧ ਦੇ ਵਿੱਚ ਆ ਜਿਹੜੀਆਂ ਇਹ ਮੀਟਿੰਗਾਂ ਨੇਗੀਆਂ ਇਹ ਵੀ ਨੇ ਜਿਹੜੀਆਂ ਸਰਕਾਰ ਵੱਲੋਂ ਉਹ ਰੱਦ ਕਰ ਦਿੱਤੀਆਂ ਗਈਆਂ ਨੇਗੀਆਂ। ਤਾਂ ਉਹਨਾਂ ਨੇ ਅੱਗੇ ਆਪਣਾ ਰੋਸ ਜ਼ਾਹਰ ਕਰਦੇ ਹੋਏ ਕਮੇਟੀ ਦੇ ਨਾਲ ਜਿਹੜਾ ਅੱਗੇ ਉਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਹੈਗਾ ਪ੍ਰੈਸ ਦੇ ਨਾਂ ਦੇ ਉੱਤੇ ਕਿ ਜਿਵੇਂ ਉਹਨਾਂ ਨੇ ਪਹਿਲਾਂ ਪ੍ਰੋਗਰਾਮ ਦਿੱਤਾ ਹੋਇਆ ਸੀਗਾ ਕਿ ਜਿੱਥੇ ਵੀ ਮੁੱਖ ਮੰਤਰੀ ਸਾਹਿਬ ਜਾਣਗੇ ਤਾਂ ਉਹਨਾਂ ਨੇ ਉਹ ਕਾਲੀਆਂ ਝੰਡੀਆਂ ਦਾ ਆਪਣਾ ਜਿਹੜਾ ਰੋਸ ਪ੍ਰੋਟੈਸਟ ਹੈਗਾ ਉਹ ਵੀ ਉਹਨਾਂ ਵੱਲੋਂ ਜਾਰੀ ਹੈ ਜਿਹੜਾ ਰਹੇਗਾ। ਦੂਸਰੇ ਪਾਸੇ ਸੀ ਪੀ ਐਫ ਯੂਨੀਅਨ ਵੱਲੋਂ ਆ ਮੋਹਾਲੀ ਦੇ ਵਿੱਚ ਆ ਜਿਹੜਾ ਨੌ ਤਰੀਕ ਨੂੰ ਆ ਆਪਣਾ ਰੋਸ ਪ੍ਰੋਟੈਸਟ ਦਾ ਜਿਹੜਾ ਹੈਗਾ ਐਲਾਨ ਹੈਗਾ ਉਹ ਕੀਤਾ ਹੋਇਆ, ਤਾਂ ਉਹਨਾਂ ਵੱਲੋਂ ਵੀ ਆ ਜਿਹੜਾ ਆਪਣੇ ਇਸ ਦੇ ਉੱਤੇ ਆ ਜਿਹੜਾ ਇਹ ਮੈਸੇਜ ਆ ਜਿਹੜਾ ਆ ਗਿਆ ਹੈਗਾ ਕਿ ਨੌ ਤਰੀਕ ਦੀ ਤਿਆਰੀ ਕਰੋ ਤੇ ਨੌ ਤਰੀਕ ਨੂੰ ਮੋਹਾਲੀ ਦੇ ਵਿੱਚ ਆ ਜਿਹੜਾ ਉਹ ਆਪਣਾ ਵੱਡਾ ਸੰਘਰਸ਼ ਹੈਗਾ ਉਹ ਕਰਨਗੇ। ਤੇ ਇਸ ਦੇ ਨਾਲ ਆ ਜਿਹੜੀ ਸਰਕਾਰ ਦੀ ਆ ਜਿਹੜੀ ਸਥਿਤੀ ਆ ਹੋਰ ਵੀ ਜਿਹੜੀ ਇਸ ਦੇ ਨਾਲ ਗੁੰਝਲਦਾਰ ਬਣਦੀ ਜਾਵੇਗੀ, ਕਿਉਂਕਿ ਜਥੇਬੰਦੀਆਂ ਨੇ ਆਪਣਾ ਰੋਸ ਆ ਜਿਹੜਾ ਉਹ ਮੀਟਿੰਗਾਂ ਨਾ ਹੋਣ ਕਾਰਨ ਆ ਜਿਹੜਾ ਹੋਰ ਵੀ ਵੱਧ ਜਾਂਦਾ ਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਸਰਕਾਰ ਕਦ ਇਹਨਾਂ ਜਥੇਬੰਦੀਆਂ ਨੂੰ ਦੁਬਾਰੇ ਮੁੜ ਗੱਲਬਾਤ ਲਈ ਸੱਦਾ ਦਿੰਦੀ ਆ ਤੇ ਉਹਨਾਂ ਮੀਟਿੰਗਾਂ ਦੇ ਵਿੱਚੋਂ ਆ ਫਿਰ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਕਿਸ ਤਰ੍ਹਾਂ ਹੱਲ ਕਰਨ ਦੇ ਵੱਲ ਅੱਗੇ ਵਧਦੀਆਂ ਨੇਗੀਆਂ। ਸੋ ਤਦ ਤੱਕ ਲਈ ਇੰਤਜ਼ਾਰ ਤੇ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।